ਕਾਫੀ ਕਿਸਾਨ ਵੀਰਾਂ ਦੇ ਪਨੀਰੀਆਂ ਨੇ ਜਿਹੜਾ ਜਰਮੀਨੇਸ਼ਨ ਨਹੀਂ ਲੈਤਾ, ਚਾਹੇ ਕੋਈ ਘਰ ਦਾ ਬੀਜ ਸੀਗਾ, ਚਾਹੇ ਕਿਸੇ ਨੇ ਮੁੱਲ ਲੈ ਕੇ ਬੀਜ ਬੀਜਿਆ ਸੀਗਾ। ਮੈਨੂੰ ਕੱਲ੍ਹ 5-6 ਪਲਾਟ ਜਿਹੜੇ ਦੇਖਣ ਨੂੰ ਮਿਲੇ, ਕਾਫੀ ਕਿਸਾਨਾਂ ਦੀਆਂ ਜਿਹੜੀਆਂ ਕਾਲਾਂ ਵੀ ਆਈਆਂ ਵੀ ਬਾਈ ਅਸੀਂ ਮੁੱਛਲ ਦਾ ਬੀਜ ਮੁੱਲ ਲਿਆ ਸੀ, ਸਾਡੇ ਜਰਮੀਨੇਸ਼ਨ ਨਹੀਂ ਹੋਇਆ। ਸਾਡੇ 131 PR 131 ਦੀ ਪਨੀਰੀ ਲਾਈ ਸੀ ਬਾਈ, ਉਹ ਵੀ ਨਹੀਂ ਹਰੀ ਹੋਈ। ਸਾਡੇ ਇਹ PV 65 ਲਾਈ ਸੀ, ਪੰਜਾਬ ਨੰਬਰ 1 ਲਾਈ ਸੀ, ਹੋਰ ਕਾਫੀ ਕਿਸਮਾਂ ਨੇ ਜਿਹੜੀਆਂ ਦੀ ਜਰਮੀਨੇਸ਼ਨ ਨਹੀਂ ਹੋਈ। ਇਹਦੇ ਵਿੱਚ ਵੱਡਾ ਕਾਰਨ ਆਪਾਂ ਨੂੰ ਸਭ ਨੂੰ ਪਤਾ ਇਸ ਸਾਲ ਜਿਹੜੀ ਲੋ ਹੈ, ਤੇਜ਼ ਲੋ ਚੱਲ ਰਹੀ ਹੈਗੀ ਅਤੇ ਫਾਰਮਰ ਆਪਦੇ ਤਰੀਕੇ ਦੇ ਹਿਸਾਬ ਦੇ ਨਾਲ ਹੀ ਪਨੀਰ ਦਾ ਜਿਹੜਾ ਛਿੱਟਾ ਦੇ ਰਿਹਾ। ਇਹਦੇ ਵਿੱਚ ਬਾਈ ਹੁਣ ਵੀ ਪਨੀਰੀਆਂ ਬੀਜਣ ਦਾ ਸਮਾਂ ਹੈਗਾ। ਪਹਿਲੀ ਗੱਲ ਤਾਂ ਕਿਸਾਨ ਭਰਾਵਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਹਲੇ 131 ਵੀ ਤੁਹਾਡੀ ਲੇਟ ਨਹੀਂ, ਹਲੇ ਤੁਹਾਡੀ ਜੇ ਸੋਚੋ PR 118 ਲਾਉਣੀ, ਉਹ ਵੀ ਕੋਈ ਲੇਟ ਨਹੀਂ ਹੈਗੀ। ਹਲੇ ਤੁਹਾਡੀ 1400 ਮੁੱਛ ਇੱਕ ਵੀ ਲੇਟ ਨਹੀਂ ਹੈਗੀ। ਕਈ ਵਾਰ ਇਹ ਹੁੰਦਾ ਫਾਰਮਰ ਨੂੰ, ਯਾਰ ਮੈਂ 18, 19, 20 ਮਈ ਦੇ ਲਗਭਗ ਪਨੀਰੀ ਬੀਜਣੀ ਸੀ, ਮੈਂ ਪਹਿਲਾਂ ਝੋਨਾ ਲਾਉਣਾ ਸੀ, ਵੀ ਯਾਰ ਮੈਂ ਹੁਣ ਇਹ ਵੈਰਾਈਟੀ ਲਾਉਂਦਾ, ਮੈਂ ਕੋਈ ਹੋਰ ਵੈਰਾਈਟੀ ਲਾਊਂਗਾ। ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਵੀ ਹਲੇ ਕੋਈ ਕਿਸਮ ਦੀ ਪਨੀਰੀ ਲੇਟ ਆ। ਸਾਰੀਆਂ ਪਨੀਰੀਆਂ ਦਾ ਹੁਣੀ ਟਾਈਮ ਆਇਆ, 1401 ਦਾ ਵੀ ਸਹੀ ਟਾਈਮ ਚੱਲ ਰਿਹਾ। ਜਿਹੜੀ ਆਪਣੀ ਪੰਜਾਬ ਨੰਬਰ 1 ਲਾਉਂਦੇ, ਉਹ ਹਲੇ 10 ਦਿਨ ਹਫ਼ਤਾ ਹੋਰ ਪਨੀਰੀ ਦਾ ਛਿੱਟਾ ਦਿੱਤਾ ਜਾਊਗਾ। 131 ਦਾ ਸਹੀ ਟਾਈਮ ਹੈਗਾ ਅਤੇ ਜਿਹੜੀ 17 18 11 21 18 85 ਹੈ, ਉਹਦਾ ਹਲੇ 10 ਦਿਨ ਪਏ ਆ ਪਨੀਰੀ ਦੇ। ਅਤੇ ਲੌਂਗ ਟਾਈਮ ਦੀਆਂ ਜਿੰਨੀਆਂ ਵੀ ਕਿਸਮਾਂ ਤੁਸੀਂ ਲਾਉਂਦੇ ਹੋ, ਚਾਹੇ 135 ਦਿਨ ਲੈਂਦੀ ਹੈ, ਚਾਹੇ 140 ਦਿਨ ਲੈਂਦੀ ਹੈ, ਉਹਨਾਂ ਦਾ ਪ੍ਰੋਪਰ ਸਮਾਂ ਜਿਹੜਾ ਹੈਗਾ। ਹੁਣ ਕਰਨਾ ਕੀ ਹੈ ਤੁਸੀਂ ਨੇ, ਜੇ ਤਾਂ ਤੁਹਾਡੇ ਬੀਜ ਘਰ ਦਾ, ਠੀਕ ਹੈ, ਜੇ ਤੁਹਾਡੇ ਬਾਸਮਤੀ ਬੀਜ ਘਰ ਦਾ ਪਿਆ, ਉਹਨੂੰ ਆਲੂ ਦੇ ਨਾਲ ਨੂਣ ਅਤੇ ਆਲੂ ਨਾਲ ਸੋਧਣਾ ਆਪਾਂ ਨੂੰ ਪਤਾ ਹੀ ਹੈ। ਪਾਣੀ ਦੇ ਵਿੱਚ ਨੂਣ ਪਾ ਕੇ ਉਹਦੇ ਵਿੱਚ ਆਲੂ ਛੱਡ ਦਿਓ, ਜਦੋਂ ਆਲੂ ਤਰਿਆ ਹੈ ਉਹਦੇ ਵਿੱਚ 3-4 ਵਾਰੀ ਬੀਜ ਨੂੰ ਪਾ ਕੇ ਤੁਸੀਂ ਆਲੂ ਦੇ ਨਾਲ ਉਸ ਬੀਜ ਨੂੰ ਹਲਕੇ ਹਲਕੇ ਅਤੇ ਨਿੱਗਰ ਬੀਜ ਨੂੰ ਅਲੱਗ ਹੋ ਜੂ, ਕੋਈ ਉਹਦੇ ਨਾਲ ਸੋਧਿਆ ਨਹੀਂ ਜਾਂਦਾ। ਫਿਰ ਹਲਕੇ ਪਾਣੀ ਦੇ ਨਾਲ ਤੁਸੀਂ ਉਹਨੂੰ ਬੀਜ ਨੂੰ ਭਿਉਂ ਕੇ ਰੱਖ ਦਿਓ। ਘੱਟੋ ਘੱਟ ਇੱਕ ਦਿਨ ਦੇ ਲਈ ਤੁਸੀਂ ਪਨੀਰੀ ਦਾ ਕੋਈ ਬੀਜ ਬੀਜਣਾ, ਇੱਕ ਦਿਨ ਭਿਉਂ ਕੇ ਰੱਖਣਾ। 24 ਘੰਟਿਆਂ ਤੋਂ ਬਾਅਦ ਜਦੋਂ ਤੁਸੀਂ ਬੀਜ ਨੂੰ ਕੱਢਣਾ, ਉਦੋਂ ਬਾਅਦ 5-7 ਘੰਟੇ ਉਹਨੂੰ ਕਿਸੇ ਖੱਦਰ ਦੇ ਗੱਟੇ ਦੇ ਵਿੱਚ ਪਾਉਣ ਵੇਲੇ ਪਾਣੀ ਦੇ ਵਿੱਚੋਂ ਉਸ ਬੀਜ ਨੂੰ ਕੱਢ ਲਓ। ਜੇ ਤੁਸੀਂ ਉਹਦੇ ਵਿੱਚ ਕੋਈ ਫੰਗੀਸਾਈਡ ਵਗੈਰਾ ਪਾਇਆ ਤਾਂ ਉਹਦਾ ਪਾਣੀ ਅਲੱਗ ਕਰਕੇ ਤੁਸੀਂ ਕਿਆਰੀ ਦੇ ਵਿੱਚ ਵੀ ਪਾ ਸਕਦੇ ਹੋ ਜਾਂ ਕਿਸੇ ਸਬਜ਼ੀਆਂ ਭਾਜੀਆਂ ਦੇ ਵਿੱਚ ਪਾ ਸਕਦੇ ਹੋ। ਜਿਹੜਾ ਬੀਜ ਤੋਂ ਪਾਣੀ ਦੇ ਵਿੱਚੋਂ ਕੱਢਿਆ, ਉਸ ਨੂੰ ਗੱਟੇ ਦੇ ਵਿੱਚ, ਖੱਦਰ ਦੇ ਗੱਟੇ ਦੇ ਵਿੱਚ ਰੱਖ ਦਿਓ। 2-3 ਵਾਰੀ ਦਿਨ ਦੇ ਵਿੱਚ ਠੰਡੇ ਛਿੱਟੇ ਮਾਰ ਲਓ। 5-7 ਘੰਟਿਆਂ ਬਾਅਦ ਜਾਂ ਤਾਂ ਸ਼ਾਮ ਨੂੰ 6:30 ਵਜੇ ਤੋਂ ਬਾਅਦ ਜਾਂ 7-8 ਵਜੇ ਤੱਕ ਤੁਸੀਂ ਪਨੀਰੀ ਦਾ ਛਿੱਟਾ ਦੇ ਸਕਦੇ ਹੋ, ਕਿਉਂਕਿ ਹੁਣ 6 ਵਜੇ ਤੋਂ ਬਾਅਦ ਜਿਹੜਾ ਮੌਸਮ ਠੰਡਾ ਹੋਣ ਲੱਗ ਜਾਂਦਾ। 6 ਤੋਂ 7, 7:30 ਵਜੇ ਤੱਕ ਤੁਸੀਂ ਪਨੀਰੀ ਦਾ ਛਿੱਟਾ ਦੇਣਾ। ਪਨੀਰੀ ਦਾ ਛਿੱਟਾ ਦੇਣ ਤੋਂ ਬਾਅਦ ਤੁਸੀਂ ਉਹਦੇ ਉੱਪਰ ਹੌਲੀ ਹੌਲੀ ਤੰਗਲੀ ਮਾਰ ਦੇਣੀ ਆ, ਫਿਰ ਉਹਨੂੰ ਪਾਣੀ ਦੇਣਾ, ਭਰ ਦੇਣਾ। ਜੇ ਤੁਸੀਂ ਕੋਈ ਨਦੀਨਾਂ ਵਾਲੀ ਦਵਾਈ ਪਾਉਣੀ ਤਾਂ ਸਾਥੀ ਦੀ ਪਾਊਚ 55-60 ਕਿਲੋ ਸੀਡ ਨੂੰ ਤੁਸੀਂ ਪਾ ਸਕਦੇ ਹੋ। ਹੁਣ ਵਿੱਚ ਕਿਸਾਨ ਭਰਾ, ਮੇਰਾ ਖੁਦ ਦਾ ਤਜਰਬਾ ਹੈ, ਆਪਾਂ ਨੇ ਵੀ ਬੀਜ 24 ਘੰਟੇ ਭਿਉਂ ਕੇ ਰੱਖਿਆ, 5-7 ਘੰਟੇ ਖੱਦਰ ਦੇ ਗੱਟੇ ਵਿੱਚ ਭਿਉਂਤਾ। ਜੇ ਤੁਸੀਂ ਸਵੇਰ ਵੇਲੇ ਛਿੱਟਾ ਦੇਣਾ ਤਾਂ 8 ਵਜੇ ਤੋਂ ਪਹਿਲਾਂ ਪਹਿਲਾਂ ਛਿੱਟਾ ਦੇ ਦਿਓ, ਕਿਉਂਕਿ 8 ਵਜੇ ਤੋਂ ਬਾਅਦ ਜਿਹੜਾ ਮੌਸਮ ਚੇਂਜ ਹੁੰਦਾ ਜਾਂਦਾ, ਫਿਰ 3, 4, 5 ਵਜੇ ਤੱਕ ਅੱਗ ਹੀ ਪੈਂਦੀ ਹੈ। ਅਤੇ ਜਾਂ ਤਾਂ ਸਵੇਰੇ 6-7 ਵਜੇ ਤੱਕ ਛਿੱਟਾ ਦੇ ਕੇ ਪਾਣੀ ਦੀ ਭਰ ਕੇ ਛੱਡ ਦਿਓ, ਠੀਕ ਹੈ, ਕਿਉਂਕਿ ਪਾਣੀ ਵੀ ਜਲਦੀ ਪੀ ਜੂ। ਉਦੋਂ ਬਾਅਦ ਜੇ ਪਾਣੀ ਖੜ੍ਹਦਾ, ਜੇ ਜ਼ਿਆਦਾ ਲੋ ਚੱਲਦੀ ਹੈ ਤਾਂ ਪਾਣੀ ਨੂੰ ਕੱਢ ਦਿਓ, ਨਹੀਂ ਪਾਣੀ ਨੂੰ ਖੜ੍ਹਾ ਰਹਿਣ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਪਰ 8 ਵਜੇ ਤੋਂ ਬਾਅਦ ਲੇਟ ਨਾ ਕਰੋ, ਕਿਉਂਕਿ ਉਦੋਂ ਬਾਅਦ ਜ਼ਮੀਨ ਤਪਣ ਲੱਗ ਜਾਂਦੀ ਹੈ। ਹੁਣ ਜੇ ਤੁਸੀਂ ਆਥਣੇ ਛਿੱਟਾ ਦੇਣਾ ਤਾਂ 6, 6:30 ਵਜੇ ਤੋਂ ਬਾਅਦ ਛਿੱਟਾ ਦੇਣਾ। ਅਤੇ ਹੁਣ ਕਈ ਵਾਰ ਕਿਸਾਨ ਕਹਿੰਦੇ ਆ ਬਾਈ ਜਿਹੜੀ ਅਸੀਂ ਸ਼ਾਮ ਨੂੰ ਛਿੱਟਾ ਦਿੰਦੇ ਹਾਂ, ਜ਼ਮੀਨ ਤੱਤੀ ਹੁੰਦੀ ਹੈ ਬਈ, ਬੀਜ ਠੰਡਾ ਹੁੰਦਾ, ਗਰਮ ਸਰਦ ਹੋ ਜਾਂਦਾ, ਇਹ ਵੀ ਚੱਕਰ ਹੈਗਾ ਬਾਈ। ਤੁਸੀਂ ਫਿਰ ਸਵੇਰ ਵੇਲੇ ਛਿੱਟਾ ਦੇ ਲਓ, ਬੀਜ ਨੂੰ ਵੱਧ ਤੋਂ ਵੱਧ 5-4 ਘੰਟੇ 'ਚ ਵੱਧ ਭਿਉਂ ਲਓ, ਕੋਈ ਨੁਕਸਾਨ ਨਹੀਂ ਹੈਗਾ। ਪਰ ਇਹ ਨਾ ਤੁਸੀਂ ਸੋਚੋ ਯਾਰ ਵੀ ਹੁਣ ਆਪਾਂ ਕਿਸਮਾਂ ਕਿਹੜੀਆਂ ਲਾਈਏ, ਮੈਂ ਤਾਂ ਬਈ ਮੁੱਛਲ ਲਾਉਣੀ ਸੀਗੀ, ਮੇਰੇ ਤਾਂ ਇਹ ਵੀ ਖਰਾਬ ਹੋ ਗਈ, ਮੈਂ 18 ਲਾਉਣੀ ਸੀ, ਮੇਰੇ ਇਹ ਵੀ ਖਰਾਬ ਹੋ ਗਈ। ਸਾਰੀਆਂ ਵੈਰਾਈਟੀਆਂ ਦਾ ਸਹੀ ਟਾਈਮ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਸਰਕਾਰ ਨੇ ਆਪਾਂ ਨੂੰ 11 ਜੂਨ ਝੋਨਾ ਲਾਉਣ ਦੀ ਦੇ ਦਿੱਤੀ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਲੌਂਗ ਟਾਈਮ ਦੀਆਂ ਕਿਸਮਾਂ ਸਾਰਾ ਜੂਨ ਦਾ ਮਹੀਨਾ ਟਰਾਂਸਪਲਾਂਟਿੰਗ ਹੁੰਦੀ ਰਹਿੰਦੀ ਹੈ। ਪਨੀਰੀ ਛੇਤੀ ਤਿਆਰ ਕਰਨ ਦੇ ਲਈ ਆਪਾਂ ਅਗਲੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਹੜਾ ਤੁਸੀਂ ਪਨੀਰੀ ਦਾ ਛਿੱਟਾ ਦਿਓ, ਤੁਹਾਡੀ ਪਨੀਰੀ 20 ਤੋਂ 25, 30 ਦਿਨਾਂ ਦੇ ਵਿੱਚ ਆਪਾਂ ਖੁਦ ਤਿਆਰ ਕਰਕੇ ਦੇਵਾਂਗੇ। ਤੁਹਾਨੂੰ ਇਸ ਤਰ੍ਹਾਂ ਦੇ ਸੌਖੇ ਤਰੀਕੇ ਦੱਸਾਂਗੇ, ਪਰ ਤੁਸੀਂ ਘਬਰਾਓ ਨਾ, ਕਿਸੇ ਦੇ ਪਿੱਛੇ ਨਾ ਲੱਗੋ। ਜੇ ਕੋਈ ਤੁਹਾਨੂੰ ਕਹਿੰਦਾ ਯਾਰ ਵੀ ਹੁਣ ਆਹ ਬੀਜ ਲੇਟ ਆ, ਲੇਟ ਆ, ਕੁਛ ਲੇਟ ਨਹੀਂ ਹੈਗਾ। ਅੱਜ ਸਾਰੀ 23 ਮਈ ਹੋਈ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਘਬਰਾਉਣਾ ਨਹੀਂ। ਧੰਨਵਾਦ।